ਸਭ ਅੱਜ ਤੁਸੀਂ ਨੇ ਮਾਘੀ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਜੋ ਫਿਜੀਓਥੈਰੇਪੀ ਦਾ ਕੈਂਪ ਲਗਾਇਆ, ਸੇਵਾ ਕਰ ਰਹੇ ਹੋ ਲੋਕਾਂ ਦੀ, ਕੀ ਰੋਗਾਂ ਦਾ ਤੁਸੀਂ ਅੱਜ ਇੱਥੇ ਇਲਾਜ ਕਰ ਰਹੇ ਹੋ ਔਰ ਕਿਸ ਤਰ੍ਹਾਂ ਦੇ ਮਰੀਜ਼ ਇੱਥੇ ਆ ਰਹੇ?
ਮੈਨੂੰ ਅੱਜ ਘੋੜਿਆਂ ਵਾਲੇ ਗੁਰਦੁਆਰੇ ਸੰਗਰਾਂਦ ਦੇ ਮਹੀਨੇ ਉੱਤੇ ਫਿਜ਼ੀਓਥੈਰੇਪੀ ਕੈਂਪ ਲੱਗਿਆ। ਇੱਥੇ ਤਰ੍ਹਾਂ ਤਰ੍ਹਾਂ ਦੇ ਮਾਸਪੇਸ਼ੀਆਂ, ਸਰਵਾਈਕਲ, ਬੈਕ ਪੇਨ, ਅਥਰਾਈਟਿਸ ਦੇ ਪੇਸ਼ੈਂਟਸ ਤਰੀਕਿਆਂ ਦਾ ਫਿਜ਼ੀਓਥੈਰੇਪੀ ਦੇ ਰਾਹੀਂ ਇਲਾਜ ਕੀਤਾ ਅਤੇ ਉਹਨਾਂ ਨੂੰ ਸਹੀ ਡਾਈਟ ਬਾਰੇ ਜਾਣਕਾਰੀ ਦਿੱਤੀ।
ਹੋਰ ਅ, ਕਿੱਦਾਂ ਦੇ ਮਰੀਜ਼ ਆ ਰਹੇ ਨੇ? ਅ, ਕਿੰਨੇ ਕੁ ਮਰੀਜ਼ ਹੁਣ ਤੱਕ ਤੁਸੀਂ ਚੈੱਕਅਪ ਕਰ ਚੁੱਕੇ ਹੋ?
ਤੀਹ ਤੋਂ ਚਾਲੀ ਤੱਕ ਦੇ ਪੇਸ਼ੈਂਟ ਦੇਖ ਚੁੱਕੇ ਹਾਂ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸਰਵਾਈਕਲ ਦੇ ਪੇਸ਼ੈਂਟ, ਮਾਇਓਪੈਥੀ ਕੇਸ, ਕਈ ਤਰ੍ਹਾਂ ਦੇ ਸੀਪੀ, ਅਧਰੰਗ ਕੇਸ।
ਔਰ ਕਿਹੜੀ ਅ, ਮਤਲਬ ਵਿਧੀ ਨਾਲ ਤੁਸੀਂ ਅੱਜ ਇਹਨਾਂ ਪੇਸ਼ੈਂਟਾਂ ਦਾ ਇਲਾਜ ਕਰ ਰਹੇ ਹੋ?
ਅਸੀਂ ਫਿਜ਼ੀਓਥੈਰੇਪੀ ਦੇ ਜ਼ਰੀਏ ਕਈ ਤਰ੍ਹਾਂ ਦੀਆਂ ਮੋਡੈਲਿਟੀਜ਼, ਸ਼ਾਰਟ ਵੇਵ ਡਾਇਆਥਰਮੀ, I F T ਵਗੈਰਾ ਅਤੇ ਮੈਨੀਪੂਲੇਸ਼ਨਸ, ਐਕਸਰਸਾਈਜ਼ ਦੇ ਨਾਲ ਪੇਸ਼ੈਂਟ ਨੂੰ ਸੁਝਾਅ ਦਿੱਤੇ ਕਿ ਕਿਸ ਤਰ੍ਹਾਂ ਉਹ ਆਪਣੀ
ਕਿੰਨੀ ਕੁ ਦੇਰ 'ਚ ਪੇਸ਼ੈਂਟ ਹੈ ਤਾਂ ਠੀਕ ਹੋ ਜਾਂਦਾ ਇਸ ਨੂੰ?
डिपेंड करता है कंडीशन पे कि किस तरह, जैसे एक्यूट स्टेज है तो सर्वाइकल वगैरह का पेशेंट हफ्ते दस दिन में रिकवर कर जाता है।
ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਇੱਥੇ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਕੈਂਪ ਲਗਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਬਤ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਘੀ ਦੇ ਪਵਿੱਤਰ ਤਿਉਹਾਰ ਤੇ ਨਾਭਾ ਦੇ ਇਤਿਹਾਸਿਕ ਗੁਰਦੁਆਰੇ ਅ, ਗੁਰਦੁਆਰਾ ਅ, ਘੋੜਿਆਂ ਵਾਲੇ ਸਾਹਿਬ ਮੈਡਮ ਬਿੰਦਿਆ ਗੁਪਤਾ ਵੱਲੋਂ ਜੀ ਇੱਕ ਫਿਜ਼ੀਓਥੈਰੇਪੀ ਦਾ ਕੈਂਪ ਲਗਾਇਆ ਗਿਆ। ਇਹ ਫ੍ਰੀ ਆਫ ਕੋਸਟ ਹੈ ਸਾਰੇ ਵਾਸਤੇ। ਇਹ ਇਹਦੇ ਵਿੱਚ ਕੀ ਸਿਰ ਦਾ ਸਰਵਾਈਕਲ ਦਰਦ, ਪੇ- ਅ, ਹਰ ਤਰ੍ਹਾਂ ਦੀ ਪੇਨ ਦਾ ਇਲਾਜ ਅ, ਮੈਡਮ ਦੁਆਰਾ ਫਿਜ਼ੀਓਥੈਰੇਪੀ ਦੁਆਰਾ ਕੀਤਾ ਜਾਂਦਾ। ਮੈਂ ਲੋਕਾਂ ਅੱਗੇ ਅਪ- ਇਹੀ ਅਪੀਲ ਕਰਦੀ ਹਾਂ ਕਿ ਅ, ਤੁਸੀਂ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਉਠਾਓ ਤਾਂ ਜੋ ਤੁਹਾਨੂੰ ਅ, ਸਹੀ ਜਾਣਕਾਰੀ ਮਿਲ ਸਕੇ, ਇਸ ਤੋਂ ਨਿਜਾਤ ਪਾਇਆ ਜਾ ਸਕੇ।
ਹੋਰ ਕਿੰਨ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਜਾਂ ਇੱਦਾਂ ਦੇ ਤੁਸੀਂ ਉਪਰਾਲੇ, ਹੋਰ ਕਿੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹੋ ਤੁਸੀਂ?
ਅ, ਸਰ ਮੈਂ ਅ, ਵਾਰਡ ਨੰਬਰ ਤੇਈ ਦੀ ਐਮ ਸੀ ਹਾਂ। ਮੈਂ ਸਾਡੇ ਵੱਲੋਂ ਕੋਈ ਨਾ ਕੋਈ ਇਹ ਲ- ਲੋਕ ਭਲਾਈ ਦੇ ਸਾਰੇ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਜਿਵੇਂ ਕਿ ਅੱਜ ਅਸੀਂ ਕੈਂਪ ਲਗਾਇਆ ਅ, ਮੈਂ, ਇੱਥੇ ਅ, ਗੁਰਦੁਆਰਾ ਸਾਹਿਬ। ਇਸ ਤਰ੍ਹਾਂ ਦੇ ਕਈ ਉਪਰਾਲੇ ਆ ਕਿ ਜੋ ਅਸੀਂ ਲੋਕ ਭਲਾਈ ਸੇਵਾ ਲਈ ਕਰਦੇ ਹੀ ਰਹਿੰਦੇ।